ਨਮਾ ਜਾਈ ਬਿਨਵੰਤ ਨਾਨਕ ਆਪ ਜਾਣੈ ਜਿਨ ਇਹ ਬੰਤ ਬਣਾਈ ਬਹਾਗੜਾ ਮੁਹੱਲਾ ਪੰਜਵਾਂ ਖੋਜਤ ਸੰਤ ਫਿਰਹਿ ਪ੍ਰਭ ਪ੍ਰਾਨ ਆਧਾਰੀ ਰਾਮ ਤਾਣ ਤਨ ਕੀਨ ਭਇਆ ਬਿਨ ਮਿਲਤ ਪਿਆਰੇ ਰਾਮ ਪ੍ਰਭ ਮਿਲਹੁ ਪਿਆਰੀ ਮਾਇਆ ਤਾਰੀ ਕਰ ਦਇਆ ਲੜ ਲਾਏ ਲੀਜੀਐ ਇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਪੇਖੇ ਜੀ ਜੈ ਸਮਰਾਤ ਪੂਰਨ ਸਦਾ ਨਿਹਚਲ ਪੂਜ ਅਗਮ ਅਪਾਰੇ ਬਿਨਵੰਤ ਨਾਨਕ ਧਾਰ ਕਿਰਪਾ ਮਿਲੋ ਪ੍ਰਾਨ ਪਿਆਰੀ ਜਪ ਤਪ ਬਰਤ ਕੀਨੇ ਪੇਖਨ ਕੋ ਚਰਨ ਨਾਰਾਮ ਤਪਤ ਨਾ ਕਤਹਿ ਬੁੱਝੈ ਬਿਨ ਸੁਆਮੀ ਸਰਨਾਰਾਮ ਪ੍ਰਭ ਸਰਨ ਤੇਰੀ ਕਾਟ 베ਰੀ ਸੰਸਾਰ ਸਾਗਰ ਤਾਰੀਐ ਆਨਾਥ ਨਿਰਗੁਣ ਕਛ ਨਾ ਜਾਣਾਂ ਮੇਰਾ ਗੁਣ ਔਗਣ ਨਾ ਵਿਚਾਰੀਐ ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਨ ਕਰਨਾ ਨਾਨਕ ਚਾਤਰ ਕਹ ਹਰ ਬੂੰਦ ਮੰਗੈ ਜਪ ਜੀਵਾ ਹਰ ਹਰ ਚਰਨ ਅਮਹਿ ਸਰੂਪ ਰੋਪੀਓ ਹਰ ਹਰ ਨਾਮ ਆਰਾਮ ਸੰਤਹਿ ਸੰਗ ਮਿਲੈ ਜਪ ਪੂਰਨ ਕਾਮ ਆਰਾਮ ਸਭ ਕਾਮ ਪੂਰਨ ਦੁਖ ਬਦੀਰਨ ਹਰ ਨਿਮਖ ਮਨ ਹੋ ਨਾ ਬੀਸਰੈ ਆਨੰਦ ਅਨੰਦਨ ਸਦਾ ਸਾਚਾ ਸਰਬ ਗੁਣ ਜਗਦੀਸ਼ਰੈ ਅਗਨਤ ਊਚ ਅਪਾਰ ਠਾਕੁਰ ਅਗਮ ਜਾ ਕੋ ਧਾਮਾ ਬਿਨਵੰਤ ਨਾਨਕ ਮੇਰੀ ਇਛਾ ਪੂਰਨ मिले श्री रंग रामा कई कोटिक जग फला सुन गावन हरि राम हर हर नाम जपत कुल सगले तारे राम हर नाम जपत सोहंत प्राणी ताकी महमा कित गना हर विसर नाहीं प्राण प्यारे चितवंत दर्शन सदमन शुभ दिवस आए गह कंठ लाए ਪਰਬ ਊਚੇ ਅਗਮ ਅਪਾਰੇ ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਅਤ ਪਿਆਰੀ ਬਿਹਗੜਾ ਮੁਹੱਲਾ ਪੰਜਵਾਂ ਸ਼ੰਤ ਅਨਕਾਇ ਰਾਤੜਿਆ ਵਾਟ ਦਹੇਲੀ RAM ਪਾਪ ਕਮਾਵਦਿਆ ਤੇਰਾ ਕੋਈ ਨਾ 베ਲੀ RAM ਕੋਈ ਨਾ 베ਲੀ ਹੋਏ ਤੇਰਾ ਸਦਾ ਪਛੋਤਾਵੇ ਗਉਨ ਗਪਾਲਨਾ ਜਪਹਿ ਰਸਨਾ ਫਿਰ ਕਦਹੁ ਸੇ ਦੇਹ ਆਵੇ ਤਰਬਰਬ ਸੁੰਨੀ ਨਹ ਪਾਤ ਜੁੜਤੇ ਜੰਮ ਮਗ ਗਉਨ अकेਲੀ ਬਿਨ ਮੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ ਤੂੰ ਬਲਵੰਚ ਲੋਕ ਕਰਹਿ ਸਭ ਜਾਣੈ ਜਾਣੀ RAM ਲੇਖਾ ਧਰਮ ਭਇਆ ਤਿਲ ਪੀੜੇ ਕਹਾਣੀ RAM ਕਿਰਤ ਕਮਾਣੇ ਦੁਖ ਸਹੋ ਪ੍ਰਾਣੀ ਅਨਕ ਜੋਨ ਪਰਮਾਇਆ ਮਹਾ ਮੋਹਣੀ ਸੰਗ ਰਾਤਾ ਰਤਨ ਜਨਮ ਗੁਆਇਆ ਇਕ ਸਹਰ ਕੇ ਨਾਮ ਬਾਜੁ ਆਨ ਕਾਜ ਸਿਆਣੀ ਬਿਨਵੰਤ ਨਾਨਕ ਲੇਖ ਲਿਖਿਆ ਭਰਮ 모ਹੇ ਲੋ ਬਾਣੀ ਬੀਚ ਨਾ ਕੋਇ ਕਰੇ ਅਕਿਰਤ ਘਣ ਵਿਛੜ ਪਇਆ ਆਏ ਖਰੀ ਕਠਨ ਜਮ ਕੰਕਰ ਪਕੜ ਲਿਆ ਪਕੜੇ ਚ ਲਾਇਆ ਆਪਣਾ ਕਮਾਇਆ ਮਹਾ ਮੋਹਣੀ ਰਾਤਿਆ ਗੁਣ ਗੋਵਿੰਦ ਗੁਰਮੁਖ ਨਾ ਜਪਿਆ ਤਪਤ ਥੰਮ ਗਲ ਲਾਤਿਆ ਕਾਮ ਕ੍ਰੋਧ ਅਹੰਕਾਰ ਮੂਠਾ ਖੋਏ ਗਿਆਨ ਪਛਤਾਪਿਆ ਬਿਨਵੰਤ ਨਾਨਕ ਸੰਜੋਗ ਭੂਲਾ ਹਰ ਜਾਪ ਰਸਨ ਨਾ ਜਾਪਿਆ ਤੁਜ ਬਿਨ ਕੋ ਨਾਹੀ ਰਬ ਰਾਖਣ ਹਾਰਾ ਰਾਮ ਪਤ ਤ ਉਧਾਰਨ ਹਰ ਬਿਰਦ ਤ ਮਾਰਾ ਰਾਮ ਪਤ ਤ ਉਧਾਰਨ ਸ਼ਰਨ ਸੁਆਮੀ ਕਿਰਪਾ ਨਿਦ ਦਿਆਲਾ ਅੰਧ ਕੂਪ ਤੇ ਉਧਾਰ ਕਰਤੇ ਸਗਲ ਘਟ ਪ੍ਰਤ ਪਾਲਾ ਸ਼ਰਨ ਤੇਰੀ ਕਟ ਮਹਾ ਬੇੜੀ ਇਕ ਨਾਮ ਦੇਹ ਆਧਾਰਾ ਬਿਨਵੰਤ ਨਾਨਕ ਕਰ ਦੇ ਰਾਖੋ ਗੋਬਿੰਦ ਦੀਨ ਦਿਆਰਾ ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਲਾਯਾਰਾਮ ਸਭ ਸੁਖ ਪ੍ਰਗਟਿਆ ਦੁੱਖ ਦੂਰ ਪਰਾਯਾਰਾਮ ਸੁਖ ਸਹਿਜ ਅਨੰਦ ਬਨੋਦ ਸਦ ਹੀ ਗੁਣ ਗੋਪਾਲ ਨਿਤ ਗਾਈਐ ਭਜ ਸਾਧ ਸੰਗੇ ਮਿਲੇ ਰੰਗੇ ਵਹੜ ਜੂਨ ਨਾ ਧਾਈਐ गह कंठ लाई सहज सुभाय आज अंकुर आया बिनवंत नानक आप मिलया बहोड़ कतहु ना जाया बिहागड़ा मोहल्ला पंचवा संत सुनहो बिनंतिया स्वामी मेरे राम कोट अपराध भरे पी तेरे चेहरे राम दुख हरण कृपा करन मोहन ਕਲ ਕਲੇਸ਼ ਭੰਜਨਾ ਸਰਨ ਤੇਰੀ ਰਖ ਲਿਓ ਮੇਰੀ ਸਰਬ ਮੈਂ ਨਿਰੰਜਨਾ ਸੁਨਤ ਪੇਖਤ ਸੰਗ ਸਭ ਕੈ ਪ੍ਰਭ ਨਿਰਹੁ ਤੇ ਨੀਰੇ ਅਰਦਾਸ ਨਾਨਕ ਸੁਨ ਸੁਆਮੀ ਰਖ ਲਿਓ ਘਰ ਕੇ ਚੇਰੇ ਤੂੰ ਸਮਰਥ ਸਦਾ ਹਮ ਦੀਨ ਪੇਖਾਰੀ RAM ਮਾਇਆ 모ਹੀ ਮगन ਕੱਢ λεਹੁ ਮਰਾਰੀ ਰਾਮ ਲੋਭ 모ਹੇ ਬੇਕਾਰ ਬਾਂਦੇ ਹੋ ਅਨਕ ਦੁਖ ਕਮਾਵਨੇ ਅਲੇਪਤ ਬੰਦਨ ਰਹਿਤ ਕਰਤਾ ਜੀਆ ਆਪਣਾ ਪਾਵਨੇ ਕਰ ਅਨਗਰਹੋ ਪਤਤ ਪਾਵਨ ਬਹੁ ਜੋਨ ਭ੍ਰਮਤੇ ਹਾਰੀ ਬਿਨਵੰਤ ਨਾਨਕ ਦਾਸ ਹਰਿ ਕਾ ਪ੍ਰਭ ਜੀ ਪ੍ਰਾਨ ਅਧਾਰੀ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਨਾਮ ਪਲ ਹੈ ਅਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ ਰਾਮ ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ ਰਤਨ ਤਿਆਗ ਸੰਗ੍ਰਹਿਮ ਕੌਡੀ ਪਸ਼ੂ ਨੀਚ ਇਆਨਾ ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ ਨਾਨਕ ਸਰਨ ਸਮਰੱਥ ਸੁਆਮੀ ਪੈਜ ਰਖੂ ਮੋਰੀ ਜਾਂ ਤੇ ਵਿਛੜਿਆ ਤਿਨ ਆਪ ਮਲਾਇਆ ਰਾਮ ਸਾਧੂ ਸੰਗਮੇ ਹਰ ਗੁਣ ਗਾਇਆ ਰਾਮ ਗੁਣ ਗਾਏ ਗੋਵਿੰਦ ਸਦਾ ਨੀਕੇ ਕਲਿਆਣ ਮੈਂ ਪ੍ਰਗਟ ਭਏ ਸੇਜਾ ਸੁਹਾਵੀ ਸੰਗ ਪ੍ਰਭ ਕੈ ਆਪਣੀ ਪ੍ਰਭ ਕਰ ਲੈ ਛੋੜ ਚਿੰਤ ਅਚਿੰਤ ਹੋਏ ਬਹੁੜ ਦੁਖ ਨਾ ਪਾਇਆ ਨਾਨਕ ਦਰਸ਼ਨ ਪੇਖ ਜੀਵੇ ਗੋਬਿੰਦ ਗੁਣ ਨਿਦ ਗਾਇਆ ਬਿਹਗੜਾ ਮਹੱਲਾ ਪੰਜਵਾਂ ਸ਼ੰਤ ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਨਾ ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ RAM ਸੰਗ ਤੇਰਾ ਕਛਨਾ ਚੱਲੇ ਬਿਨਾ ਗੋਬਿੰਦ ਨਾਮਾ ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕੰਮ ਪੁੱਤਰ ਕਲਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ RAM ਮਾਇਆ ਝੂਠ ਰੁਧਨ ਕੀਤੇ ਬਿਲਲਾਹੀ RAM ਬਿਲਲਾਹੇ ਕੀਤੇ ਮਹਾਮੋਹਣ ਬਿਨ ਨਾਮ ਹਰ ਕੇ ਸੁਖ ਨਹੀਂ ਸਹ ਸਿਆਣਪ ਉਪਾਵ ਥਾਕੇ ਜਹ ਭਾਵਤ ਤਹ ਜਾਹੀ ਆਦ ਅੰਤੇ ਮਦ ਪੂਰਨ ਸਰਬਤਰ ਘਟ ਘਟ ਆਹੀ ਬਿਨ ਮੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ ਨਰਪਤ ਜਾਣ ਗ੍ਰਹਯੋ ਸੇਵਕ ਸਿਆਣੇ RAM ਸਰ ਪਰ ਵਿਚੜਨਾ ਮੋਹਿ ਪਛਤਾਣੇ ਰਾਮ ਹਰ ਚੰਦੌਰੀ ਦੇਖ ਭੂਲਾ ਕਹਾ ਅਸਥਿਤ ਪਾਈਐ ਬਿਨ ਨਾਮ ਹਰ ਕੇ ਆਨ ਰਚਨਾ ਐਹਲਾ ਜਨਮ ਗਵਾਈਐ ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ ਨਹਿ ਕਾਮ ਪੂਰਨ ਗਿਆਨੀ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੀਤਿਆ ਪਛਤਾਨੀ ਧਾਰ ਅਨਗ੍ਰਹੋ ਆਪਣਾ ਕਰ ਲੀਨਾ ਰਾਮ ਉਜਾਗ ਹੈ ਕਾਢ ਲਿਓ ਸਾਧੂ ਸੰਗ ਦੀਨ ਆਰਾਮ ਸਾਧ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ ਮਹਾ ਧਰਮ ਸੋਦਾਨ ਕਿਰਿਆ ਸੰਗ ਤੇ ਰਹਿ ਸਿਹ ਚੱਲੇ ਰਸਨਾ ਅਰਾਧੇ ਏਕ ਸੋ ਆਮੀ ਹਰ ਨਾਮ ਮਨ ਤਨ ਭੀਨਾ ਨਾਨਕ ਜਿਸ ਨੂੰ ਹਰ ਮਲਾਈ ਸੋ ਸਰਬ ਗੁਣ ਪਰਬੀਨਾ ਮਿਹਾਗੜੇ ਕੀ ਵਾਰ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਗੁਰ ਸੇਵਾ ਤੇ ਸੁਖ ਪਾਈਐ ਹੋਰਥੈ ਸੁਖ ਨ ਭਾਲ ਗੁਰ ਕੈ ਸ਼ਬਦ ਮਨ ਭੇਦੀਐ ਸਦਾ ਵਸੈ ਹਰ ਨਾਲ ਨਾਨਕ ਨਾਮ ਤਿਨਾ ਕਉ ਮਿਲੈ ਜਿਨ ਹਰ ਵੇਖੈ ਨਦਰ ਨਿਹਾਲ ਮਹੱਲਾ ਤੀਜਾ ਸਿਫਤ ਖਜਾਨਾ ਬਖਸ਼ ਹੈ ਜਿਸ ਬਖਸ਼ੈ ਸੋ ਖਰਚੈ ਖਾਏ ਸਤਿਗੁਰ ਬਿਨ ਹੱਥ ਨ ਆਵਈ ਸਭ ਥੱਕੇ ਕਰਮ ਕਮਾਏ ਨਾਨਕ ਮਨਮੁਖ ਜਗਤ ਧਨਹੀਨ ਹੈ ਅੱਗੇ ਭੁੱਖਾ ਕੀ ਖਾਏ ਪੌੜੀ ਸਭ ਤੇਰੀ ਤੂੰ ਸਬ ਸਦਾ ਸਭ ਤੁਧ ਉਪਾਇਆ ਸਭਨਾ ਵਿੱਚ ਤੂੰ ਵਰਤਦਾ ਤੂੰ ਸਭਨੀ ਧਾਇਆ ਤੇ ਸਦੀ ਤੂੰ ਪਗਤ ਥਾਏ ਪਾਏ ਜੋ ਤੁਧ ਮਨ ਪਾਇਆ ਜੋ ਹਰ ਪ੍ਰਭ ਭਾਵੈ ਸੋ ਥੀਐ ਸਭ ਕਰਮ ਤੇਰਾ ਕਰਾਇਆ ਸਲਾਹੇ ਹੋ ਹਰ ਸਭਨਾ ਤੇ ਵੱਡਾ ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ ਸ਼ਲੋਕ ਮਹਲਾ 3 ਨਾਨਕ ਗਿਆਨੀ ਜਗ ਜੀਤਾ ਜਗ ਜੀਤਾ ਸਭ ਕੋ ਏ ਨਾਮੇ ਕਾਰਜ ਸਿੱਧ ਹੈ ਸਹਜੇ ਹੋਈ ਸੋ ਹੋਈ ਗੁਰਮਤਿ ਮਤ ਅਚਲ ਹੈ ਚਲਾਏ ਨਾ ਸਕੈ ਕੋਈ ਭਗਤਾਂ ਕਾ ਹਰ ਅੰਗੀਕਾਰ ਕਰੇ ਕਾਰਜ ਸੁਹਾਵਾ ਹੋਈ ਮਨ ਮੁਖ ਮੂਲੋ ਪੁਲਾਇਨ ਵਿੱਚ ਲਭ ਲੋਭ ਹੰਕਾਰ ਝਗੜਾ ਕਰਦੇ ਆ ਅਨ ਦਿਨ ਗੁਦਰੈ ਸ਼ਬਦ ਨਾ ਕਰੈ ਵਿਚਾਰ ਚੁੱਧ ਮਤ ਕਰਤੈ ਹਿਰ ਲਈ ਬੋਲਣ ਸਭ ਵਿਕਾਰ ਦਿੱਤਾ ਕਿਤੇ ਨਾ ਸੰਤੋਖੀਆਂ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ ਨਾਨਕ ਮਨਮੁਖਾਂ ਨਾਲੋਂ ਟੁੱਟਿਆ ਭਲੀ ਜਿੰਨਾ ਮਾਇਆ 모ਹੀ ਪਿਆਰ ਮਹਲਾ ਤੀਜਾ ਤਿਨ ਭਉ ਸੰਸਾ ਕਿਆ ਕਰੇ ਜਿਨ ਸਤਗੁਰ ਸਿਰ ਕਰਤਾਰ ਤੁਰ ਤਿਨ ਕੀ ਪੈਜ ਰੱਖਦਾ ਆਪੇ ਰਖਣਹਾਰ ਮਿਲ ਪ੍ਰੀਤਮ ਸੁਖ ਪਾਇਆ ਸੱਚਾ ਸ਼ਬਦ ਵਿਚਾਰ ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣਹਾਰ ਪੌੜੀ ਜੀ ਜੰਤ ਸਭ ਤੇਰਿਆ ਤੂੰ ਸਭ ਨਾਰਾਸ ਜਿਸ ਤੂੰ ਦੇਹੇ ਤਿਸ ਸਭ ਕਿਛ ਮਿਲੈ ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ ਤੂੰ ਇਕੋ ਦਾਤਾ ਸਭ ਸੁਦਾ ਹਰ ਪਹਿ ਅਰਦਾਸ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ ਹੈ ਸੋ ਜਨ ਸਬਾਸ ਸਭ ਤੇਰਾ ਚੂਜ ਵਰਤਦਾ ਦੁੱਖ ਸੁਖ ਤੁਧ ਪਾਸ ਸ਼ਲੋਕ ਮਹਲਾ 3 ਗੁਰਮੁਖ ਸਚੈ ਭਾਵੰਦੇ ਧਰ ਸਚੈ ਸਚਿਆਰ ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ ਅੰਤਰ ਸ਼ਬਦ ਵਸਾਇਆ ਦੁੱਖ ਕਟਿਆ ਚਾਨਣ ਕੀਆ ਕਰਤਾਰ ਨਾਨਕ ਰਖਣਹਾਰਾ ਰਖਸੀ ਆਪਣੀ ਕਿਰਪਾ ਧਾਰ ਮਹਲਾ ਤੀਜਾ ਗੁਰ ਕੀ ਸੇਵਾ ਚੱਕਰੀ ਭੈ ਰਚਕਾਰ ਕਮਾਏ ਜਿਹਾ ਸੇਵੈ ਤੇ ਹੋ ਹੋਐ ਜੇ ਚੱਲੈ ਤਸੈ ਰਜਾਈ ਨਾਨਕ ਸਭ ਕਿਸੇ ਆਪ ਹੈ ਅਵਰ ਨ ਦੂਜੀ ਜਾਏ ਪੌੜੀ ਤੇਰੀ ਵਡਿਆਈ ਤੂੰ ਹੈ ਜਾਣਦਾ ਤੁਧ ਜੀਵੜ ਅਵਰਨਾ ਕੋਈ ਤੁਧ ਜੀਵੜ ਹੋਰ ਸ਼੍ਰੀ ਕੋ ਹੋਇ ਤਾਂ ਆਖੀਐ ਤੁਧ ਜੀਵੜ ਤੂੰ ਹੈ ਹੋਈ ਜਿਨ ਤੂੰ ਸੇਵਿਆ ਤਿਨ ਸੁਖ ਪਾਇਆ ਹੋਰ ਤਿਸ ਦੀ ਰੀਸ ਕਰੇ ਕਿਆ ਕੋਈ ਤੂੰ ਭੰਨਣ ਘੜਨ ਸਮਰੱਥ ਦਾ ਤਾਰ ਹੈ ਤੁਦੇ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ ਤੁਧ ਜੀਵੜ ਦਾ ਤਾਰ ਮੈਂ ਕੋਈ ਨਦਰ ਨਾ ਆਵੇ ਤੁਧ ਸਭ ਸੈ ਨੂੰ ਦਾਣ ਦਿੱਤਾ ਖੰਢੀ ਵਰ ਪੰਢੀ ਪਤਾਲੀ ਪੁਰੀ ਸਭ ਲੋਈ ਸ੍ਰੋਕ ਮਹੱਲਾ ਤੀਜਾ ਮਨ ਪਰ ਤੀਤਨਾ ਆਈਆ ਸਹਿਜ ਨਾ ਲੱਗੋ ਭਾਉ ਸ਼ਬਦੈ ਸਾਧਨਾ ਪਾਯੋ ਮਨ ਹਟਕਿਆ ਗੁਣ ਗਾਏ ਨਾਨਕ ਆਇਆ ਸੁਪਰਵਾਨ ਹੈ ਜੇ ਗੁਰਮੁਖ ਸੱਚ ਸਮਾਏ ਮਹੱਲਾ ਤੀਜਾ ਆਪਣਾ ਆਪ ਨਾ ਪਛਾਣਿਆ ਮੂੜਾ ਅਵਰ ਆਇਆ ਤੇ ਦੁਖਾਏ ਮੁੰਡਹਿ ਦੀ ਖਸਲਤ ਨਾ ਗਈਆ ਅੰਦੇ ਵਿਛੜ ਚੋਟਾ ਖਾਏ ਸਤਗੁਰ ਕੈ ਭੈ ਭੰਨ ਨਾ ਘੜਿਓ ਰਹਿ ਅੰਕ ਸਮਾਏ ਅਨ ਦਿਨ ਸੈਸਾ ਕਦੇ ਨ ਚੂਕੇ ਬਿਨ ਸ਼ਬਦੈ ਦੁਖ ਪਾਏ ਕਾਮ ਕ੍ਰੋਧ ਲੋਭ ਅੰਤਰ ਸਭਲਾ ਨਿਤ ਤੰਦਾ ਕਰਤ ਵਿਹਾਈ ਚਰਨ ਕਰ ਦੇਖਤ ਸੁਣ ਥੱਕੇ ਦੇਹ ਮੁਕੇ ਨੇੜੈ ਆਏ ਸੱਚਾ ਨਾਮ ਨ ਲਗੋ ਮੀਠਾ ਜਿਤ ਨਾਮ ਨਵ ਨਿਧ ਪਾਏ ਜੀਵ ਤਮਰੈ ਮਰੈ ਫੁਨ ਜੀਵੈ ਤਾ ਮੁਖ ਅੰਤਰ ਪਾਏ ਤੁਰ ਕਰਮ ਨਾ ਪਾਉ ਪ੍ਰਾਣੀ ਵਿਣ ਕਰਮਾ ਕੀ ਆ ਪਾਏ ਗੁਰ ਕਾ ਸ਼ਬਦ ਸੰਭਾਲ ਤੂੰ ਲੋੜੇ ਗਤ ਮਤਿ ਸ਼ਬਦੇ ਪਾਏ ਨਾਨਕ ਸਤਿਗੁਰ ਤਦ ਹੀ ਪਾਏ ਜਾਂ ਵਿੱਚੋਂ ਆਪ ਗੁਆਈ ਪੌੜੀ ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ ਹਰ ਸੁਖ ਦਾਤਾ ਸਭਨਾ ਗੱਲਾਂ ਕਾ ਤਿਸ ਨੂੰ ਧਿਆਏ ਦਿਆਂ ਕੇਵ ਨਿਮਖ ਘੜੀ ਮੂਹੂ ਮੋੜੀਐ ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਇ ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੂਹੂ ਜੋੜੀਐ ਸਭ ਦੁਖ ਭੁਖ ਰੋਗ ਗਏ ਹਰ ਸੇਵਕ ਕੇ ਸਭ ਜਨ ਕੇ ਬੰਧਨ ਤੋੜੀਐ ਹਰ ਕਿਰਪਾ ਤੇ ਹੋਆ ਹਰ ਭਗਤ ਹਰ ਭਗਤ ਜਨਾ ਕੈ ਮੋਹੇ ਦਿੱਠੈ ਜਗਤ ਤਰਿਆ ਸਭ ਲੋੜੀਐ solo